ਸਰ ਪਾਰਕੀਆ ਤੋਂ ਦੋੋਂ ਉਹ ਕੰਪਨੀ ਨਾਲ ਲਾ ਲਾ ਦੇ ਤੱਕ ਬੜਾ ਤੇ ਆਪਾਂ ਹੋਰ ਕੁਝ ਕੋਸਲੇ ਕਰਦੇ ਆਂ ਇਹ ਆਦਾ ਹੀ ਕੋਈ ਫਰੰਟ ਐ ਐਸੀ ਬਣਾਇਆ ਰਹਿਣਾ ਹੈ ਹਾਂ ਜੀ ਸੈਂਟਰ ਤੋਂ ਦੇਖਣਾ ਪੜੇਗਾ ਇੱਥੇ ਆ ਜੂ ਇਹ ਠੀਕ ਹੈ ਮੈਂ ਦਿਸ ਇਜ਼ ਬਲੱਡ ਕਿਰ ਕਿਰ ਰੈਡਿਓ ਮੇਲ ਵੀ ਮਿਲ ਰਹੇ ਹਨ ਪਹਿਲੇ ਮੈਂ ਇਸ ਕੋ ਫਿਲ ਕਰਾ ਦੇਂਗੀ ਹਾਂ ਜੇਕਰ ਕਦੋਂ ਹੋਏਗਾ ਕੱਲ੍ਹ ਤੱਕ ਮਤਲਬ ਉਹਨਾਂ ਨੇ ਬੁਲਾਇਆ ਮੈਮ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹਦੀ ਡਿਟੇਲਸ ਆ 4 ਤਾਰੀਖ ਨੂੰ 4 ਨਵੰਬਰ ਨੂੰ ਸ਼ਾਮੀ 5:30 ਤੋਂ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ ਸਾਡਾ ਵੈਨਿਊ ਹੈਗਾ ਪੋਲੋ ਗਰਾਊਂਡ ਇਹਦੇ ਵਾਸਤੇ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਸਹਿਸ਼ਤ ਸੱਦਾ ਦਿੰਦੀ ਆ ਤੇ ਸਾਡੇ ਵਾਸਤੇ ਮਾਨ ਦੀ ਗੱਲ ਹੈ ਕਿ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350ਵਾਂ ਪੰਜਾਵੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਨ ਜਾ ਰਹੇ ਹਾਂਗੇ ਇਹਦੇ ਸੰਬੰਧ ਵਿੱਚ ਟਾਡੀ ਜੱਥਾ ਹੋਣਾ ਇੱਥੇ ਤੇ ਲਾਈਟ ਐਂਡ ਸਾਊਂਡ ਸ਼ੋਅ ਹੋਣਾ ਆਏਗਾ ਤੇ ਇਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਆਈਏ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਇਹਦੇ ਮੁਕੰਮਲ ਇੰਤਜ਼ਾਮ ਵੀ ਕੀਤੇ ਹੈਗੇ ਤੇ ਇਸੀ ਦੀ ਲਗਾਤਾਰਤਾ ਇਸ ਪੂਰੇ ਮਹੀਨੇ ਕਾਫੀ ਪ੍ਰੋਗਰਾਮ ਸੁਨਾਣ ਨੂੰ ਸਮਰਪਿਤ ਕਿਤੇ ਜਾ ਰਹੇ ਜਿਹਦੇ ਵਿੱਚ ਕਵੀ ਸੰਮੇਲਨ ਹੋ ਗਏ ਵੱਖ-ਵੱਖ ਸਮਾਗਮ ਸਾਡੇ ਸਬਡਿਵੀਜ਼ਨ ਸਿੱਚ ਜਿਨ੍ਹਾਂ ਦੀ ਆਪਣੀ ਇੰਪੋਰਟੈਂਸ ਹੈਗੀ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਉਹਨਾਂ ਦਾ ਸ਼ਡਿਊਲ ਅਸੀਂ ਜਾਰੀ ਕੀਤਾ ਹੈਗਾ ਮੀਡੀਆ ਦੇ ਰਾਹੀਂ ਵੀ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਆਪਾਂ ਸਾਰੇ ਇਨ ਵਿੱਚ ਪਾਗ ਲਈ ਤੇ ਸਾਡੇ ਪ੍ਰਬੰਧ ਮੁਕੰਮਲ ਹੈਗੇ ਬਸ ਤੁਹਾਡੀ ਆਂਦੀ ਸਾਨੂੰ ਵੇਟ ਹੈਗੀ ਤੇ ਇਸ ਦੇ ਨਾਲ ਹੀ ਸਾਰਿਆਂ ਨੂੰ ਅਗੇਨ ਮੈਂ ਮੋਸਟ ਵੈਲਕਮ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਿੱਤਾ ਮੈਮ ਅੱਜ ਕਿਸ ਤਰ੍ਹਾਂ ਦਾ ਜਾਇਜ਼ਾ ਲਿਆ ਤੁਸੀਂ ਕਿਹੜੇ-ਕਿਹੜੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ ਕਿਉਂਕਿ ਇਹ ਲਾਈਟ ਐਂਡ ਸਾਊਂਡ ਸ਼ੋਅ ਹੈ ਤੇ ਸ਼ਾਮੀ ਹੋਣਾ ਹੈਗਾ ਤੇ ਹੁਣ ਠੰਡ ਦਾ ਮੌਸਮ ਵੀ ਸ਼ੁਰੂ ਹੋ ਗਿਆ ਹੈ ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਜਿਹੜੀ ਆਂਦੀ ਹੈਗੀ ਉਹਨੂੰ ਕਿਸੇ ਵੀ ਪ੍ਰਕਾਰ ਦੀ ਐ ਸੁਵਿਧਾ ਨਾ ਹੋਵੇ ਚਾਹੇ ਉਹ ਪਾਰਕਿੰਗ ਹੋਵੇ ਪਾਵੇ ਰਸਤੇ ਹੋਣ ਚਾਹੇ ਵੈਨਿਊ ਦੇ ਮੁਕੰਮਲ ਪ੍ਰਬੰਧ ਹੋਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਟੇਜ ਬਣ ਗਿਆ ਹੈ ਕਿ ਲਾਈਟ ਦੇ ਮਤਲਬ ਇੱਕ ਵਧੀਆ ਪ੍ਰਬੰਧ ਇੱਥੇ ਹੈਗੇ ਤੇ ਨਾਲ ਹੀ ਨਾਲ ਜਿਹੜਾ ਸ਼ੋ ਵੀ ਹੋਣ ਵਾਲਾ ਹੈਗਾ ਉਹ ਵੀ ਆਪਣੇ ਆਪ ਵਿੱਚ ਇੱਕ ਇਤਿਹਾਸਿਕ ਜਿੱਥੇ ਪਿਛੋਖੜ ਰੱਖਦਾ ਹੈਗਾ ਨਾਲ ਹੀ ਨਾਲ ਆਪਣੇ ਵਾਸਤੇ ਵੀ ਇੱਕ ਆਪਣੇ ਪਿਛੋਖੜ ਨੂੰ ਜਾਣਨ ਦਾ ਇੱਕ ਮਾਧਿਅਮ ਹੈਗਾ ਤੇ ਸਾਰਿਆਂ ਨੂੰ ਬੇਨਤੀ ਹੈਗੀ ਤੁਸੀਂ ਆਓ ਬੈਰੀਕੇਟਿੰਗ ਸੈਟਿੰਗ ਇੱਕ ਓਪਨ 에 ਹੈਗਾ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਵੀਆਈਪੀ ਆ ਕੁਝ ਇਹ ਹੋ ਜਾਦਾ ਕਲਚਰ ਹੈਗਾ ਜਿਹੜੇ ਬਜ਼ੁਰਗ ਹੈਗੇ ਉਹਨਾਂ ਵਾਸਤੇ ਆ ਕਿਸੇ ਨੂੰ ਪ੍ਰੋਬਲਮ ਹੈਗੀ ਉਹਨਾਂ ਵਾਸਤੇ ਸੈਟਿੰਗ ਵੀ ਰੱਖੀ ਹੈਗੀ ਤੇ ਵੱਦ ਤੋਂ ਵੱਤ ਯੂਥ ਨੂੰ ਸਾਡੇ ਬਜ਼ੁਰਗਾਂ ਨੂੰ ਜਿਨ੍ਹਾਂ ਦੇ ਆਸ਼ੀਰਵਾਦ ਤੋਂ ਕੁਝ ਵੀ ਪੂਰਾ ਨਹੀਂ ਹੁੰਦਾ ਤੇ ਸਾਰੇ ਸੈਕਸ਼ਨ ਤੋਂ ਸੋਸਾਇਟੀ ਨੂੰ ਸਾਡੇ ਵੱਲੋਂ ਸੱਦਾ ਹੈਗਾ ਅਸੀਂ ਹਰ ਪ੍ਰਕਾਰ ਦੇ ਮੁਕੰਮਲ ਇੱਥੇ ਪ੍ਰਬੰਧ ਕੀਤੇ ਹੈਗੇ ਤੁਸੀਂ ਆਓਗੇ ਤਾਂ ਹੀ ਇਹ ਫੰਕਸ਼ਨ ਸਕਸੈਸਫੁਲ ਹੋਣਾ ਹੈ ਕੱਲ ਰਿਹਰਸਲ ਹੋਣੀ ਹੈ ਕਿੰਨੇ ਵਜੇ ਹੈ ਕੱਲ ਰਿਹਰਸਲ ਅਸੀਂ ਸ਼ਾਮੀ 5:30 ਹੀ ਰੱਖੀਏ ਸੇਮ ਹੀ ਟਾਈਮ ਤੇ ਤੇ ਪਰਸੋਂ 4 ਨਵੰਬਰ ਨੂੰ ਸ਼ਾਮੀ 5:30 ਵਜੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈਗੀ ਕਿ ਤੁਸੀਂ ਵੱਧ ਤੋਂ ਵੱਧ ਗਿਂਦ ਤੇ ਜਾਓ ਟ੍ਰੈਫਿਕ ਦੀ ਬੜੀ ਪ੍ਰੋਬਲਮ ਆ ਰਹੀ ਹੈ ਕਿ ਉਸ ਦਿਨ ਨੂੰ ਲੈ ਕੇ ਕੋਈ ਇਦੇ ਬਾਰੇ ਟ੍ਰੈਫਿਕ ਰੂਟ ਸਾਡਾ ਸਾਰਾ ਵਰਕਆਊਟ ਹੋ ਗਿਆ ਹੈਗਾ ਅਸੀਂ ਸਪੈਸ਼ਲੀ ਜਾਰੀ ਵੀ ਕਰਾਂਗੇ ਕਿ ਕਿੰਨ ਸੜਕਾਂ ਤੋਂ ਮੂਵਮੈਂਟ ਵਧੂਗਾ ਤੇ ਬਾਕੀਆਂ ਤੇ ਮੁਕੰਮਲ ਪ੍ਰਬੰਧ ਵੀ ਕਿਤੇ ਜਾਣਗੇ ਤੇ ਮੇਰੀ ਬਸ ਇਹੀ ਗੁਜ਼ਾਰਿਸ਼ ਹੈ ਕਿ ਆਪਾ ਇਹ ਨਾ ਸੋਚੀਏ ਕਿ ਰਸ਼ ਹੋਊਗਾ ਜਾਂ ਭੀੜ ਹੋਊਗੀ ਇਹ ਕਾਫੀ ਲਾਰਜ ਸਕੇਲ ਤੇ ਸਾਡੇ ਪ੍ਰਬੰਧ ਹੈਗੇ ਤੇ ਇਹ ਸਕਸੈਸ ਤਾਂ ਹੀ ਹੋਣਾ ਜੇ ਤੁਸੀਂ ਆਓ